ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਸੱਜਣ ਮਿੱਤਰਾਂ ਦਾ ਤਹਿ ਦਿਲੋਂ ਸਵਾਗਤ ਹੈ। ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ। ਦੋਸਤੋ, ਅੱਜ ਦਾ ਜਿਹੜਾ ਟੌਪਿਕ ਹੈ ਬੇਸ਼ਰਮ ਬੰਦੇ ਤੇ ਬੁੜੀਆਂ ਦੀਆਂ ਨਿਸ਼ਾਨੀਆਂ। ਤੁਹਾਨੂੰ ਕੱਲੀ ਕੱਲੀ ਬੰਦੇ ਬੇਸ਼ਰਮ ਬੰਦੇ ਤੇ ਬੁੜੀ ਦੀ ਨਿਸ਼ਾਨੀ ਦੱਸਾਂਗੇ, ਸੋ ਵੀਡੀਓ ਦੇ ਨਾਲ ਬਣੇ ਰਹੋ, ਸ਼ੁਰੂ ਤੋਂ ਲੈ ਕੇ ਅੰਤ ਤੱਕ ਵੀਡੀਓ ਨੂੰ ਜ਼ਰੂਰ ਦੇਖੋ। ਦੋਸਤੋ, ਸਭ ਤੋਂ ਪਹਿਲਾਂ ਤਾਂ ਜਿਹੜਾ ਬੰਦਾ ਜਾਂ ਕੋਈ ਵੀ ਆ ਬੁੜੀ ਬੇਸ਼ਰਮ ਹੋ ਗਈ, ਜਿਹਨੇ ਸ਼ਰਮ ਦੀ ਹੱਦ ਪਾਰ ਕਰਤੀ, ਉਹ ਦੁਬਾਰਾ ਸ਼ਰਮ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ ਉਹਦੇ ਜ਼ਿੰਦਗੀ ਦੇ ਵਿੱਚ, ਤੇ ਨਾ ਹੀ ਉਹ ਸ਼ਰਮ ਮੰਨੇ। ਤੇ ਜੇ ਤੁਸੀਂ ਉਹਨੂੰ ਕਹੋਗੇ ਵੀ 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 ਭਾਈ ਸ਼ਰਮ ਕਰ, ਉਹਨੇ ਸ਼ਰਮ ਸ਼ੁਰਮ ਨਹੀਂ ਕਰਨੀ, ਉਹਨੇ ਆਪਦੇ ਲੱਛਣ ਉਸੇ ਤਰ੍ਹਾਂ ਹੀ ਰੱਖਣੇ ਆ ਜਿਸ ਤਰ੍ਹਾਂ ਪਹਿਲਾਂ ਹੁੰਦੇ ਆ। ਦੋਸਤੋ, ਸਭ ਤੋਂ ਪਹਿਲਾਂ ਤਾਂ ਜਿਹੜਾ ਬੇਸ਼ਰਮ ਬੰਦੇ ਦੇ ਲੱਛਣ ਆ ਜਾਂ ਬੁੜੀ ਆ, ਉਹ ਕਿਸ ਤੋਂ ਪੈਸੇ ਲੈ ਲੇ ਤੇ ਪੈਸੇ ਕਿਸ ਤੋਂ ਉਧਾਰ ਨਹੀਂ ਮੋੜਦੇਗੇ ਤੇ ਨਾ ਹੀ ਉਹਨਾਂ ਤੋਂ ਮੁੜਨ, ਕਿਉਂਕਿ ਉਹਨਾਂ ਨੂੰ ਚਰਾ ਚਰਨ ਦੀ ਆਦਤ ਬਣੀ ਹੁੰਦੀ ਆ, ਹਰੀਆਂ ਚਰਨ ਦੀ, ਤੇ ਉਹ ਪੈਸਾ ਖਾਈ ਜਾਂਦੇ ਆ ਤੇ ਦੁਬਾਰਾ ਹੋਰਾਂ ਨੂੰ ਫਸਾਈ ਜਾਂਦੇ ਆ। ਇੱਕ ਤੋਂ ਲੈ ਲੇ, ਮੁੜ ਕੇ ਦੂਜੇ ਤੋਂ, ਦੂਜੇ ਤੋਂ ਤੀਜੇ ਤੋਂ, ਤੀਜੇ ਚੌਥੇ ਤੋਂ, ਤੇ ਭਾਵੇਂ ਪਹਿਲਾ ਜਿਹੜਾ ਪੈਸੇ ਮੰਗਣ ਵਾਲਾ ਉਹ ਮਗਰ ਮਗਰ ਫਿਰਦਾ ਰਹੇ, ਉਹਦੀਆਂ ਲੇੜੀਆਂ ਘਟਾ ਆਉਂਦੇ ਆ। ਦੂਜੀ ਗੱਲ, ਜਿਹੜਾ ਬੇਸ਼ਰਮ ਬੰਦਾ ਹੋਊਗਾ ਜਾਂ ਬੁੜੀ ਹੋਊਗਾ ਦੋਸਤੋ, ਉਹ ਆਪਣੀ ਇੱਜ਼ਤ ਦੀ ਮੰਡੀ ਹੈ ਜਿਹੜੀ ਉਹ ਖੁੱਲ੍ਹੇਆਮ ਲਾਊਗਾ। ਇੱਜ਼ਤ ਦੀ ਮੰਡੀ ਦੇ ਵਿੱਚ ਉਹ ਵਪਾਰੀ ਬਣ ਕੇ ਘੁੰਮੂਗਾ। ਤੁਸੀਂ ਸਾਰੇ ਜਾਣਦੇ ਹੋ ਮੇਰੀ ਗੱਲ ਨੂੰ, ਮੈਂ ਕਿੱਥੋਂ ਫਾਲੋ ਕਰਦਾ, ਕਿੱਥੋਂ ਬੋਲਦਾ। ਉਹਨਾਂ ਦੀ ਇੱਜ਼ਤ ਨਹੀਂ ਹੁੰਦੀ ਗੀ, ਉਹਨਾਂ ਨੇ ਆਪਦੀ ਸਾਰਾ ਸ਼ਰਮੀ ਦੀਆਂ ਹੱਦਾਂ ਪਾਰ ਕੀਤੀਆਂ ਹੁੰਦੀਆਂ ਤੇ ਇੱਜ਼ਤ ਨੂੰ ਕੋਈ ਚੀਜ਼ ਨਹੀਂ ਸਮਝਦੇ ਹੁੰਦੇ। ਇਸ ਕਰਕੇ ਇਹ ਵੀ ਬੇਸ਼ਰਮ ਬੰਦੇ ਦੀ ਨਿਸ਼ਾਨੀ ਆ। ਤੇ ਬੇਸ਼ਰਮ ਬੰਦਾ ਤੇ ਅੱਜ ਕੱਲ੍ਹ ਤਾਂ ਬੁੜੀਆਂ ਵੀ ਇਹੋ ਜਿਹੀਆਂ ਹੋਊਗੀਆਂ, ਜਿਹੜੇ ਦਾਰੂ ਪੀਂਦੇ ਹੈਗੇ ਉਹ ਜਮਾਂ ਬੇਸ਼ਰਮ ਹੋ ਜਾਂਦੇ ਹੈਗੇ। ਕਈ ਤਾਂ ਬਥੇਰੇ ਅਣਖੀ ਵੀ ਹੈਗੇ ਆ, ਪਰ ਕਈ ਜਮਾਂ ਬੇਸ਼ਰਮ ਹੋ ਜਾਂਦੇ ਆ। ਉਹ ਤੋਂ ਪੈਸੇ ਲੱਗ ਕੇ ਪੀ ਲਈ, ਉਹ ਤੋਂ ਫੜ ਲਏ ਪੈਸੇ, ਉਹ ਤੋਂ ਫੜ ਲਏ, ਮੰਗ ਮੰਗ ਕੇ ਦਾਰੂ ਪੀਣੀ, ਮੰਗ ਮੰਗ ਕੇ ਅੰਡੇ ਖਾਣੇ, ਇਹ ਵੀ ਬੇਸ਼ਰਮ ਬੰਦਿਆਂ ਦੀਆਂ ਸੂਚੀਆਂ ਦੇ ਵਿੱਚ ਇੱਕ ਅਲੱਗ ਕਿਸਮ ਦੇ ਬੰਦੇ ਆਉਂਦੇ ਹੈਗੇ। ਸਾਰਿਆਂ ਨੂੰ ਤਾਂ ਨਹੀਂ ਮੈਂ ਕਹਿੰਦਾ, ਪਰ ਜਿਹੜੇ ਇਹੋ ਜਿਹੇ ਕੰਮ ਕਰਦੇ ਆ ਤੇ ਉਹ ਸਾਰੇ ਵੇਖਣ ਵਾਲੇ ਵੀਡੀਓ ਸਾਰੇ ਆਪੇ ਸਮਝ ਜਾਣਗੇ। ਜਿਹੜੀਆਂ ਚੀਜ਼ਾਂ ਦੇ ਥੱਲੇ ਨੂੰ ਮੂੰਹ ਹੁੰਦੇ ਹੈਗੇ, ਇੱਕ ਹੋਰ ਬੇਸ਼ਰਮ ਬੰਦੇ ਦੀ ਨਿਸ਼ਾਨੀ ਦੱਸਦਾ, ਜਿਹੜੀਆਂ ਚੀਜ਼ਾਂ ਦੇ ਥੱਲੇ ਨੂੰ ਮੂੰਹ ਹੁੰਦੇ ਹੈਗੇ, ਬੇਸ਼ਰਮ ਬੰਦਾ ਉਹਨਾਂ ਨੂੰ ਭਰਨ ਦੀ ਕੋਸ਼ਿਸ਼ ਕਰਦਾ। ਜੇ ਆਪਾਂ ਬੋਤਲ ਨੂੰ ਥੱਲੇ ਨੂੰ ਉਲਟੀ ਕਰ ਦਈਏ ਤੇ ਉਹਨੂੰ ਥੱਲੇ ਦੀ ਭਰ ਗਏ ਪਾਣੀ ਨਾਲ ਤਾਂ ਉਹ ਭਰੀ ਨਹੀਂ ਜਾਂਦੀ ਗੀ। ਇਹ ਬੇਸ਼ਰਮ ਬੰਦਿਆਂ ਦੀ ਇਹ ਵੀ ਨਿਸ਼ਾਨੀ ਹੁੰਦੀ ਆ। ਇਹਨਾਂ ਚੀਜ਼ਾਂ ਦੇ ਵਿੱਚ ਲੱਗ ਕੇ, ਜਿਵੇਂ ਮੈਂ ਪਹਿਲਾਂ ਵੀਡੀਓ ਪਾਈ ਸੀ ਵੀ ਖੁੱਡਾਂ 'ਚ ਪੈਸਾ ਬਰਬਾਦ, ਇਹ ਖੁੱਡਾਂ 'ਚ ਉਹਨਾਂ 'ਚ ਪੈਸਾ ਉਜੜੀਆਂ ਖੁੱਡਾਂ ਦੇ ਵਿੱਚ ਪਾ ਕੇ ਤੇ ਪੈਸਾ ਬਰਬਾਦ ਕਰ ਦਿੰਦੇ ਆ। ਤੇ ਇਹੋ ਜਿਹੇ ਬੇਸ਼ਰਮ ਬੰਦੇ ਕਈ ਪੈਲੀ ਦੀ ਵੀ ਮੰਡੀ ਲਾਉਂਦੇ ਆ, ਪੈਲੀ ਨੂੰ ਬਰਬਾਦ ਕਰ ਦਿੰਦੇ ਆ, ਪੈਲੀ ਨੂੰ ਸੌ ਸੌ ਕਿੱਲੇ ਤੋਂ ਦਸ ਦਸ ਕਿੱਲਿਆਂ ਤੇ ਆ ਗਏ ਤੇ ਪੈਲੀ ਵੇਚ-ਵੇਚ ਕੇ ਖਾਈ ਜਾਂਦੇ ਹੈਗੇ। ਜੇ ਕੋਈ ਹੋਰ ਵੀ ਕੋਈ ਚੀਜ਼ ਆ, ਘਰੇ ਪ੍ਰੋਪਰਟੀ ਆ, ਉਹਨੂੰ ਵੀ ਵੇਚ ਕੇ ਖਾ ਜਾਂਦੇ ਆ। ਸਿਰਫ ਇਹ ਆਪਦੀ ਜਿਹੜੀ ਪੁੱਠੀ ਖੁੱਡ ਦੇ ਸ਼ੌਕੀਨ ਹੁੰਦੇ ਹੈਗੇ, ਪੁੱਠੀਆਂ ਖੁੱਡਾਂ ਜਿਨ੍ਹਾਂ ਦਾ ਥੱਲੇ ਨੂੰ ਮੂੰਹ ਆ ਚੀਜ਼ਾਂ ਦਾ, ਉਹਨਾਂ ਨੂੰ ਭਰਨ ਦੇ ਚੱਕਰਾਂ ਦੇ ਵਿੱਚ ਹੀ ਇਹ ਬੇਸ਼ਰਮੀ ਦੀਆਂ ਹੱਦਾਂ ਪਾਰ ਕਰ ਦਿੰਦੇ ਆ। ਇਹ ਬੇਸ਼ਰਮ ਬੰਦਿਆਂ ਦੀਆਂ ਨਿਸ਼ਾਨੀਆਂ। ਦੋਸਤੋ, ਜੇ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ, ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੇਵੋ। ਵੀਡੀਓ ਦੇਖਣ ਵਾਸਤੇ ਧੰਨਵਾਦ। Thank you, thanks a lot.